ਸਨਮਾਨਯੋਗ ਸਾਧ ਸੰਗਤ ਜੀ, ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸਥਾਨ 'ਤੇ ਪਹੁੰਚੇ, ਇੱਕ ਖੰਡ 'ਚ ਪਹੁੰਚੇ ਆ, ਉੱਥੋਂ ਦੇ ਜਿਹੜੇ ਲੋਕ ਸੀ, ਬੜੀ ਅਜੀਬ ਜਿਹੀ ਉੱਥੋਂ ਦੀ ਕਹਾਣੀ ਸੀ ਉਹਨਾਂ ਲੋਕਾਂ ਦੀ, ਕਿਉਂਕਿ ਸਾਰੇ ਹੀ ਜਵਾਨ ਸਨ, ਕੋਈ ਵੀ ਉਹਨਾਂ ਵਿੱਚ ਬੁੱਢਾ ਨਹੀਂ ਸੀ ਨਜ਼ਰ ਆਉਂਦਾ ਉਹ ਖੰਡ ਦੇ ਲੋਕਾਂ ਦੇ ਵਿੱਚ। ਅਤੇ ਜਿੰਨੇ ਵੀ ਘਰਾਂ ਦੇ ਮਰਦ ਸੀ ਉਹ ਘਰ ਬਾਰ ਛੱਡ ਕੇ ਬਾਹਰ ਜਾ ਚੁੱਕੇ ਸੀ, ਕੋਈ ਵੀ ਘਰਾਂ 'ਚ ਨਹੀਂ ਸੀ ਰਹਿੰਦਾ। ਅਤੇ ਉੱਥੋਂ ਦੀ ਧਰਤੀ ਸੋਨੇ ਵਾਂਗ ਪ੍ਰਤੀਤ ਹੁੰਦੀ ਸੀ, ਬੜਾ ਸੁੰਦਰ ਸੀ। ਇਹ ਸਭ ਕੁਝ ਦੇਖ ਕੇ ਭਾਈ ਮਰਦਾਨਾ ਜੀ ਪੁੱਛਦੇ ਆ, ਮਹਾਰਾਜ ਇੱਥੇ ਕੋਈ ਬੁੱਢਾ ਨਜ਼ਰ ਨਹੀਂ ਆਉਂਦਾ, ਪਹਿਲਾਂ ਵੀ ਆਪਾਂ ਕਈ ਥਾਵਾਂ 'ਤੇ ਭਰਮਣ ਕੀਤਾ ਹੈ, ਕਈ ਖੰਡਾਂ 'ਚ ਗਏ ਹਾਂ, ਉੱਥੋਂ ਦੇ ਲੋਕ ਜਿਹੜੇ ਆ ਬੁੱਢੇ ਹੁੰਦੇ ਆ, ਬਜ਼ੁਰਗ ਹੁੰਦੇ ਆ, ਮਹਾਰਾਜ ਇਹਨਾਂ 'ਤੇ ਬੁਢਾਪਾ ਕਿਉਂ ਨਹੀਂ ਆਉਂਦਾ? ਗੁਰੂ ਸਾਹਿਬ ਜੀ ਮਹਾਰਾਜ ਨੇ ਭਾਈ ਮਰਦਾਨਾ ਜੀ ਉਹਨਾਂ ਦਾ ਸ਼ੰਕਾ ਨਿਵਰਤ ਕਰਨ ਵਾਸਤੇ ਅੱਗੇ ਜਾਣਾ ਕੀਤਾ। ਉੱਥੇ ਜਾ ਕੇ ਪੁੱਛਿਆ, ਭਾਈ ਇਹ ਸਭ ਕੀ ਆ? ਜਿੰਨੇ ਵੀ ਇੱਥੇ ਲੋਕ ਵੱਸਦੇ ਆ, ਬੀਬੀਆਂ ਨੇ ਸਾਰੀਆਂ ਹੀ ਜਵਾਨ ਨੇ, ਕੋਈ ਬਜ਼ੁਰਗ ਨਜ਼ਰ ਨਹੀਂ ਆਉਂਦਾ ਅਤੇ ਕੋਈ ਮਰਦ ਨਜ਼ਰ ਨਹੀਂ ਆਉਂਦਾ। ਤੁਹਾਡੇ ਇਲਾਕੇ ਦੇ ਸਾਰੇ ਮਰਦ ਕਿੱਧਰ ਨੂੰ ਚਲੇ ਗਏ ਆ? ਉਹਨਾਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉੱਥੋਂ ਦੀਆਂ ਜਿਹੜੀਆਂ ਬੀਬੀਆਂ ਸਨ ਉਹਨਾਂ ਨੇ ਸਾਰੀ ਗੱਲ ਦੱਸੀ। ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਦਰਅਸਲ ਗੱਲ ਇਹ ਹੈ ਕਿ ਇੱਥੋਂ ਦੇ ਲੋਕ ਜਿਹੜੇ ਆ, ਜਦੋਂ ਵੀ ਬੁਢਾਪਾ ਨੇੜੇ ਆਉਣ ਲੱਗਦਾ ਜਾਂ ਕਿਸੇ ਦੀ ਮੌਤ ਨੇੜੇ ਆਉਣ ਲੱਗਦੀ ਆ, ਉਹ ਪਹਾੜ 'ਤੇ ਚੜ੍ਹ ਜਾਂਦਾ, ਉੱਥੇ ਬੈਠ ਕੇ ਯੋਗ ਸਾਧਨਾ ਕਰਦਾ ਹੈ। ਇੱਥੋਂ ਦੇ ਮਰਦਾਂ ਦਾ ਸੁਭਾਅ ਬਣ ਗਿਆ ਇਹ ਯੋਗ ਸਾਧਨਾ ਕਰਕੇ ਆਪਣੀ ਉਮਰ ਨੂੰ ਵਧਾ ਲੈਣਾ। ਉਹ ਆਪਣੇ ਸਵਾਸਾਂ ਨੂੰ ਰੋਕਣ ਦੀ ਪ੍ਰਕਿਰਿਆ ਇੱਥੋਂ ਦੇ ਲੋਕਾਂ ਨੂੰ ਆਉਂਦੀ ਆ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਸੁਣਿਆ ਕਿ ਇੱਥੋਂ ਦੇ ਲੋਕ ਇਸ ਤਰ੍ਹਾਂ ਆਪਣੇ ਪ੍ਰਾਣ ਰੋਕਦੇ ਆ, ਬਚਪਨ ਚਲਿਆ ਜਾਵੇ ਤੇ ਕੋਈ ਗੱਲ ਨਹੀਂ, ਜਵਾਨੀ ਨਹੀਂ ਜਾਣੀ ਚਾਹੀਦੀ, ਕਿਉਂਕਿ ਜਵਾਨੀ ਚਲੀ ਗਈ ਤੇ ਬੁਢਾਪਾ ਆ ਜਾਏਗਾ, ਬੁਢਾਪਾ ਆ ਜਾਏਗਾ ਤੇ ਬਜ਼ੁਰਗ ਅਵਸਥਾ ਵਿੱਚ ਰੋਗ ਵੀ ਲੱਗਣਗੇ, ਫਿਰ ਉਹ ਮੌਤ ਦਾ ਕਾਰਨ ਬਣਨਗੇ। ਡਰਦੇ ਹੋਏ ਲੋਕ ਪਰਮਾਤਮਾ ਦੀ ਬਣਾਈ ਮਰਿਆਦਾ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਾਈ ਦੇਖੋ ਕੀ ਕਰੀ ਜਾਂਦੇ ਆ ਭਾਈ ਮਰਦਾਨਾ ਜੀ। ਅੰਤਰਜਾਮੀ ਸਤਿਗੁਰੂ ਤਾਂ ਸਭ ਜਾਣਦੇ ਆ। ਫਿਰ ਵੀ ਮਹਾਰਾਜ ਨੇ ਉਹਨਾਂ ਤੋਂ ਪੁੱਛਿਆ, ਇਹ ਉਪਦੇਸ਼ ਤੁਹਾਨੂੰ ਦਿੱਤਾ ਕਿਹਨੇ ਆ? ਉੱਥੋਂ ਦੇ ਲੋਕ ਕਹਿੰਦੇ, ਜੀ ਗੋਰਖਨਾਥ ਸਾਡਾ ਗੁਰੂ ਹੈ, ਉਹਨੇ ਸਾਨੂੰ ਇਹ ਸਵਾਸ ਰੋਕਣੇ ਦੱਸੇ ਆ, ਪ੍ਰਾਣਾਂ ਦਾ ਸੰਜਮ ਦੱਸਿਆ ਹੈ, ਇਸ ਕਰਕੇ ਸਾਡੀਆਂ ਉਮਰਾਂ ਤਾਂ ਬਹੁਤੀਆਂ ਨੇ, ਪਰ ਅਸੀਂ ਅਜੇ ਵੀ ਜਵਾਨ ਪਏ ਹਾਂ।
ਫਿਰ ਉਹਨਾਂ ਔਰਤਾਂ ਨੇ ਬੇਨਤੀ ਕੀਤੀ, ਕਹਿਣ ਲੱਗੇ, ਸਤਿਗੁਰੂ ਮਹਾਰਾਜ, ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਗੋਰਖਨਾਥ ਨੇ ਸਾਡੀਆਂ ਉਮਰਾਂ ਤਾਂ ਵਧਾਤੀਆਂ, ਸਾਡੀ ਸੁੰਦਰਤਾ ਤਾਂ ਕਾਇਮ ਜ਼ਰੂਰ ਰੱਖੀ ਆ, ਪਰ ਨਾਲ ਇੱਕ ਗੱਲ ਹੋਈ ਆ, ਉਹ ਇਹ ਹੈ ਸਾਡੇ ਕੋਲ ਪੈਸਾ ਵੀ ਬੜਾ ਹੈ, ਪਰ ਮਹਾਰਾਜ ਸਾਨੂੰ ਸ਼ਾਂਤੀ ਨਹੀਂ ਹੈ, ਸਾਡੇ ਮਨਾਂ ਨੂੰ ਚੈਨ ਨਹੀਂ ਪੈਂਦਾ, ਸਾਨੂੰ ਟਿਕਾ ਨਹੀਂ। ਮਹਾਰਾਜ ਉਪਦੇਸ਼ ਦਿਓ ਸਾਨੂੰ, ਸ਼ਾਂਤੀ ਪ੍ਰਾਪਤ ਹੋਵੇ। ਉਮਰਾਂ ਵਧਾਉਣ ਨਾਲ ਕੁਝ ਨਹੀਂ ਅਸੀਂ ਖੱਟਿਆ, ਪੈਸਾ ਇਕੱਠਾ ਕਰਕੇ ਮਹਾਰਾਜ ਕੁਝ ਨਹੀਂ ਖੱਟਿਆ ਜੇ ਮਨ ਨੂੰ ਸ਼ਾਂਤੀ ਨਾ ਆਈ। ਜਦੋਂ ਦੀਨ ਹੋ ਕੇ ਬੇਨਤੀ ਕੀਤੀ ਸਾਰੀਆਂ ਬੀਬੀਆਂ ਔਰਤਾਂ ਨੇ ਉੱਥੋਂ ਦੀਆਂ ਨੇ, ਤੇ ਜਿਹੜੇ ਪਹਾੜਾਂ 'ਤੇ ਮਰਦ ਗਏ ਹੋਏ ਸੀ, ਮਹਾਰਾਜ ਨੇ ਉਹਨਾਂ ਨੂੰ ਵੀ ਆਖਿਆ, ਭਾਈ ਉਹਨਾਂ ਨੂੰ ਵੀ ਬੁਲਾ ਕੇ ਲਿਆਓ, ਸੰਗਤ ਰੂਪ ਵਿੱਚ ਸਭ ਨੂੰ ਉਪਦੇਸ਼ ਹੋਵੇਗਾ। ਹੁਣ ਉਹ ਜਿਹੜੇ ਮਰਦ ਪਹਾੜਾਂ 'ਤੇ ਚੜ੍ਹੇ ਹੋਏ ਆ, ਉਮਰਾਂ ਵਧਾ ਰਹੇ ਆ, ਸਮਾਧੀਆਂ ਲਾ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਕੋਲ ਬੁਲਾ ਕੇ ਸਤਿਗੁਰੂ ਮਹਾਰਾਜ ਨੇ ਉੱਥੇ ਸ਼ਬਦ ਉਚਾਰਨ ਕੀਤਾ ਸੀ ਸ੍ਰੀ ਰਾਗ ਦੇ ਵਿੱਚ, ਹਰ ਹਰ ਜਪੋ ਪਿਆਰਿਓ ਗੁਰਮਤਿ ਲੇ ਹਰ ਬੋਲ, ਮਨ ਵਿੱਚ ਕਸਵੱਟੀ ਲਾਈਐ ਤੁਲੀਐ ਪੂਰੇ ਤੋਲ। ਜਦੋਂ ਗੁਰੂ ਮਹਾਰਾਜ ਨੇ ਸ਼ਬਦ ਪੜ੍ਹਿਆ ਤੇ ਉਹਨਾਂ ਨੂੰ ਅਰਥ ਵੀ ਦੱਸੇ, ਮਹਾਰਾਜ ਕਹਿੰਦੇ, ਪਿਆਰੇ ਜੀਓ, ਇਹ ਸਾਰੀਆਂ ਚੀਜ਼ਾਂ ਛੱਡ ਕੇ ਹਰੀ ਦਾ ਨਾਮ ਜਪੋ, ਗੁਰੂ ਦੀ ਮੱਤ ਉੱਤੇ ਤੁਰ ਕੇ ਹਰੀ ਦਾ ਸਿਮਰਨ ਕਰਿਆ ਕਰੋ। ਜਦੋਂ ਮਨ ਸਿਮਰਨ ਦੀ ਕਸਵੱਟੀ ਉੱਤੇ ਲਾਇਆ ਜਾਂਦਾ, ਫਿਰ ਇਹ ਤੋਲ ਵਿੱਚ ਪੂਰਾ ਉਤਰਦਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਪ੍ਰਾਣਾਂ ਨੂੰ ਤੁਸੀਂ ਇਹ ਸੰਜਮ ਕਰਕੇ ਰੋਕ ਲੈਂਦੇ ਹੋ, ਐਵੇਂ ਕੀ ਹੋ ਜਾਏਗਾ? ਤੁਹਾਡਾ ਜਿਹੜਾ ਗੋਰਖਨਾਥ ਗੁਰੂ ਹੈ, ਉਹਨੇ ਤੁਹਾਨੂੰ ਠੀਕ ਮੱਤ ਨਹੀਂ ਦਿੱਤੀ। ਦੁਨੀਆ ਦੇ ਤਲ 'ਤੇ ਤਾਂ ਤੁਹਾਡਾ ਨਾਮ ਕਰਾ ਦਿੱਤਾ, ਪਰ ਦਰਗਾਹ ਵਿੱਚ ਆਪ ਜੀ ਨੂੰ ਕਿਵੇਂ ਸੁੱਖ ਮਿਲੇਗਾ? ਗੁਰੂ ਮਹਾਰਾਜ ਕਹਿੰਦੇ, ਭਾਈ ਇਹ ਸੱਚ ਰਤੇ ਗੁਰ ਮੇਲਿਆ ਸੱਚੇ ਸੱਚ ਸਮਾਏ। ਇਹ ਗੁਰੂ ਦੀ ਕਿਰਪਾ ਹੋ ਜੇ ਤੇ ਮਨ ਵਸ ਚ ਆਉਂਦਾ। ਤੁਸੀਂ ਆਖਿਆ ਨਾ ਉਮਰਾਂ ਵੱਡੀਆਂ ਕਰ ਲਈਆਂ ਨੇ, ਕੀ ਹੋ ਜਾਏਗਾ ਉਮਰ ਵਧਾਉਣ ਦੇ ਨਾਲ? ਮਹਾਰਾਜ ਕਹਿੰਦੇ, ਭਾਈ ਕੁਝ ਨਹੀਂ ਹੋਵੇਗਾ ਜੇ ਮਨ ਨੂੰ ਟਿਕਾ ਨਾ ਆਇਆ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਉਮਰ ਵਧਾਉਣ ਦੇ ਨਾਲ ਕੁਝ ਨਹੀਂ ਹੋਣਾ, ਚਾਹੇ ਕਈ ਯੁੱਗਾਂ ਜਿੰਨੀ ਉਮਰ ਹੋ ਜੇ ਬੰਦੇ ਦੀ, ਪਰ ਜੇ ਪ੍ਰਮਾਤਮਾ ਨੂੰ ਹੀ ਭੁੱਲ ਗਿਆ ਇਨਸਾਨ, ਫਿਰ ਉਹਦੀ ਕੀ ਕੀਮਤ ਆ? ਕੁਝ ਵੀ ਨਹੀਂ। ਉੱਥੋਂ ਦੇ ਲੋਕਾਂ ਨੇ ਫਿਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਿਆ, ਕਹਿਣ ਲੱਗੇ, ਬਿਲਕੁਲ ਸੱਚ ਹੈ ਮਹਾਰਾਜ, ਅੱਜ ਤੋਂ ਬਾਅਦ ਅਸੀਂ ਇਹ ਚੀਜ਼ਾਂ ਛੱਡ ਕੇ ਅਕਾਲ ਪੁਰਖ ਦਾ ਨਾਮ ਜਪਿਆ ਕਰਾਂਗੇ। ਤੇ ਬਾਬੇ ਨੇ ਬਚਨ ਕੀਤੇ, ਭਾਈ ਤੁਸੀਂ ਸਤਿਨਾਮ ਦਾ ਜਾਪ ਕਰਿਆ ਕਰੋ, ਧਰਮ ਦੀ ਕਿਰਤ ਕਰਿਆ ਕਰੋ, ਵੰਡ ਕੇ ਛਕਿਆ ਕਰੋ। ਇਹਨਾਂ ਨੂੰ ਉਪਦੇਸ਼ ਦੇ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਅੱਗੇ ਗਏ ਆ ਸਾਧ ਸੰਗਤ ਜੀ, ਉੱਥੇ ਕੇਤਮਾਲ ਜਿਹੜਾ 8ਵਾਂ ਖੰਡ ਆ ਉੱਥੇ ਪਹੁੰਚੇ ਆ। ਉੱਥੋਂ ਦੇ ਜਿਹੜੇ ਲੋਕ ਸੀ ਦੇਵੀ ਦੀ ਪੂਜਾ ਕਰਦੇ ਹੁੰਦੇ ਸੀ, ਦੇਵੀ ਨੂੰ ਮੰਨਦੇ ਸੀ। ਇੱਕ ਪਹਾੜ ਸੀ, ਬਹੁਤ ਉੱਚਾ ਸੀ, ਬਹੁਤ ਜ਼ਿਆਦਾ ਉੱਚਾ ਸੀ, ਹਜ਼ਾਰਾਂ ਕੋਹ ਧੁਜਾ ਦੀ ਨਿਆਈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਉੱਥੇ ਜਾ ਕੇ ਬੈਠੇ ਆ। ਉੱਥੋਂ ਦਾ ਰਾਜਾ ਬਹੁਤ ਜ਼ਿਆਦਾ ਕੱਟੜ ਸੀ, ਜੇ ਕੋਈ ਬਾਹਰੋਂ ਪਰਦੇਸੀ ਆ ਜਾਂਦਾ ਸੀ ਉਹਨੂੰ ਫੜ ਲੈਂਦੇ ਹੁੰਦੇ ਸੀ। ਰਾਜੇ ਦੇ ਲੋਕਾਂ ਨੇ ਕੀ ਕੀਤਾ, ਭਾਈ ਬਾਲਾ ਜੀ ਜਦੋਂ ਪਾਸੇ ਗਏ ਆ ਜਲ ਲੈਣ ਵਾਸਤੇ, ਉਹਨਾਂ ਨੂੰ ਫੜ ਲਿਆ ਤੇ ਰਾਜੇ ਕੋਲ ਲੈ ਗਏ ਆ। ਰਾਜਾ ਦੇਖ ਕੇ ਬਹੁਤ ਪ੍ਰਸੰਨ ਹੋ ਗਿਆ, ਇਤਨਾ ਖੁਸ਼ ਹੋਇਆ, ਕਹਿਣ ਲੱਗਾ ਇਹ ਪਰਦੇਸੀ ਹੁਣ ਬਾਹਰੋਂ ਚੱਲ ਕੇ ਤਾਂ ਇੱਥੇ ਆ ਗਿਆ, ਹੁਣ ਇਹ ਜਿੰਦਾ ਵਾਪਸ ਨਹੀਂ ਜਾ ਸਕਦਾ, ਕਿਉਂਕਿ ਅੱਜ ਮੈਂ ਦੇਵੀ ਨੂੰ ਖੁਸ਼ ਕਰਨ ਵਾਸਤੇ, ਉਹ ਆਪਣੀ ਦੇਵੀ ਜਿਹੜੀ ਮੂਰਤੀ ਬਣਾਈ ਸੀ ਉਹਨਾਂ ਨੇ, ਉਹ ਦੇਵੀ ਨੂੰ ਖੁਸ਼ ਕਰਨ ਵਾਸਤੇ ਇਹਦੀ ਬਲੀ ਦੇਵਾਂਗਾ, ਇਹਨੂੰ ਭੇਟ ਚੜ੍ਹਾ ਦਿਆਂਗਾ। ਢੋਲ ਵਜਾ ਕੇ ਕੁਝ ਲੋਕਾਂ ਨੂੰ ਨਾਲ ਲੈ ਕੇ ਉਹ ਤਮਾਸ਼ੇ ਦੇ ਰੂਪ ਦੇ ਵਿੱਚ ਰਾਜਾ ਭਾਈ ਬਾਲਾ ਜੀ ਨੂੰ ਉਹ ਦੇਵੀ ਦੇ ਮੰਦਿਰ ਵਿੱਚ ਲੈ ਗਿਆ। ਸਾਧ ਸੰਗਤ ਜੀ, ਜਿਹਦੇ ਅੱਗੇ ਗੁਰਮੁਖੋ ਉਹ ਬਲੀ ਦਿੱਤੀ ਜਾਂਦੀ ਸੀ। ਇਹ ਪਹਿਲਾਂ ਵੀ ਇੱਦਾਂ ਕਰਦੇ ਸੀ, ਪਰਦੇਸੀ ਲੋਕਾਂ ਨੇ ਆ ਜਾਣਾ, ਉਹਨਾਂ ਦੀ ਬਲੀ ਦੇ ਦੇਣੀ, ਉਹ ਜਿਹੜਾ ਸੀਸ ਆ ਧੜ ਤੋਂ ਅਲੱਗ ਕਰ ਦਿੰਦੇ ਸੀ। ਹੁਣ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਅਨੰਨ ਪਿਆਰੇ ਸੇਵਕ ਭਾਈ ਬਾਲਾ ਜੀ ਨੂੰ ਬਚਾਉਣ ਵਾਸਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਉਹ ਸਥਾਨ 'ਤੇ ਪਹੁੰਚਦੇ ਆ ਜਿੱਥੇ ਭਾਈ ਬਾਲਾ ਜੀ ਨੂੰ ਬੰਨ੍ਹਿਆ ਹੋਇਆ ਹੈ। ਕਿਉਂਕਿ ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੇ, ਜੇ ਗੁਰੂ ਵੱਲ ਹੋ ਜੇ ਲੱਖਾਂ ਬਾਹਾਂ ਮਿਲ ਕੇ ਵੀ ਬੰਦੇ ਦਾ ਕੁਝ ਵਿਗਾੜ ਨਹੀਂ ਸਕਦੀਆਂ। ਉਹਨਾਂ ਪੂਰੀ ਤਿਆਰੀ ਕਰ ਲਈ ਆ ਭਾਈ ਬਾਲਾ ਜੀ ਦਾ ਝਟਕਾ ਕਰਨ ਦੀ। ਬਲੀ ਦੇਣ ਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਆਪਣੇ ਸੇਵਕ ਦਾ ਵਾਲ ਕਿਵੇਂ ਵਿੰਗਾ ਹੋਣ ਦੇ ਸਕਦੇ ਆ। ਮਹਾਰਾਜ ਉੱਥੇ ਪਹੁੰਚੇ ਆ ਤੇ ਜਦੋਂ ਦੇਖਿਆ ਭਾਈ ਬਾਲਾ ਜੀ ਨੇ ਸਤਿਗੁਰੂ ਮਹਾਰਾਜ ਜੀ ਆ ਗਏ ਹਨ, ਤਾਂ ਉਹਨਾਂ ਨੂੰ ਹੌਸਲਾ ਵੀ ਹੋ ਗਿਆ, ਸਤਿਗੁਰੂ ਮਹਾਰਾਜ 'ਤੇ ਭਰੋਸਾ ਵੀ ਸੀ ਭਾਈ ਬਾਲਾ ਜੀ ਦਾ। ਭਾਈ ਮਰਦਾਨਾ ਜੀ ਪੁੱਛਦੇ ਆ, ਭਾਈ ਬਾਲਾ ਜੀ ਇਹ ਤਾਂ ਤੁਹਾਡੀ ਬਲੀ ਦੇਣ ਲੱਗਿਆ, ਕੀ ਤੁਹਾਨੂੰ ਡਰ ਨਹੀਂ ਲੱਗਦਾ? ਉਦੋਂ ਕਹਿਣ ਲੱਗੇ, ਨਹੀਂ, ਜਦੋਂ ਤੱਕ ਮੇਰੇ ਸਤਿਗੁਰੂ ਜੀ ਮੇਰੇ ਨਾਲ ਆ ਮੈਂ ਕਿਸ ਤਰ੍ਹਾਂ ਡਰ ਸਕਦਾ। ਨਾਲੇ ਇਹ ਸਰੀਰ ਨੂੰ ਝਟਕਾ ਸਕਦੇ ਆ, ਸਰੀਰ ਦੀ ਬਲੀ ਦੇ ਸਕਦੇ ਆ, ਆਤਮਾ ਕਦੇ ਵੀ ਮਰਦੀ ਨਹੀਂ ਹੁੰਦੀ, ਆਤਮਾ ਤਾਂ ਸਦਾ ਹੀ ਜਿੰਦਾ ਰਹਿੰਦੀ ਹੈ।
ਤੇ ਭਾਈ ਮਰਦਾਨਾ ਜੀ, ਇਹ ਜੋ ਸਰੀਰ ਹੈ ਇਨਸਾਨ ਦਾ, ਪੰਜ ਤੱਤਾਂ ਤੋਂ ਬਣਿਆ। ਜਦੋਂ ਸਰੀਰ ਬਿਨਸ ਜਾਂਦਾ, ਇਹ ਪੰਜੇ ਦੇ ਪੰਜੇ ਤੱਤ, ਹਵਾ, ਅਗਨੀ, ਪਾਣੀ, ਆਕਾਸ਼, ਮਿੱਟੀ, ਇਹ ਸਾਰੇ ਆਪਣੇ ਆਪਣੇ ਤੱਤਾਂ ਵਿੱਚ ਮਿਲ ਜਾਂਦੇ ਆ ਜਾ ਕੇ। ਤਾਂ ਉਹ ਆਤਮਾ ਜਿਹੜੀ ਹੈ ਤੇ ਉਹ ਨਹੀਂ ਮਰਦੀ ਕਦੇ ਵੀ। ਇੰਨਾ ਦ੍ਰਿੜ ਨਿਸ਼ਚਾ ਸੀ ਭਾਈ ਬਾਲਾ ਜੀ ਦਾ ਕਿ ਮੇਰੇ ਗੁਰਦੇਵ ਪਾਤਸ਼ਾਹ ਜੀ ਆ ਚੁੱਕੇ ਹਨ ਤੇ ਉਹ ਆਪੇ ਹੀ ਲਾਜ ਰੱਖਣਗੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾਂ ਤਾਹਾਂ ਉਠ ਧਾਵੈ। ਪਰਮਾਤਮਾ ਹਰ ਜਗ੍ਹਾ ਆਪਣੇ ਸੇਵਕ ਦੀ ਹਰ ਥਾਂ ਇੱਜ਼ਤ ਰੱਖਦਾ ਤੇ ਨਾਮ ਵੀ ਜਪਾਉਂਦਾ। ਇਸ ਤਰ੍ਹਾਂ ਭਾਈ ਮਰਦਾਨਾ ਜੀ ਪੁੱਛਦੇ ਆ, ਭਾਈ ਬਾਲਾ ਜੀ ਉਹਦਾ ਜਵਾਬ ਦਿੰਦੇ ਆ। ਹੁਣ ਸਾਹਮਣੇ ਉਹ ਦੇਵੀ ਦੀ ਮੂਰਤੀ ਬਣੀ ਹੋਈ ਆ ਸਾਧ ਸੰਗਤ ਜੀ, ਤੇ ਜਿਹਦੇ ਸਾਹਮਣੇ ਭਾਈ ਬਾਲਾ ਜੀ ਦਾ ਝਟਕਾ ਕੀਤਾ ਜਾਣਾ। ਉਹਨਾਂ ਨੇ ਜਦੋਂ ਦੇਖਿਆ ਇੱਥੇ ਕੋਈ ਦੋ ਹੋਰ ਮਹਾਂਪੁਰਖ ਆਏ ਵੇ ਆ, ਰਾਜਾ ਬੜਾ ਖੁਸ਼ ਹੋਇਆ। ਸੋਚਣ ਲੱਗਾ, ਪਹਿਲਾਂ ਇਹਦੀ ਬਲੀ ਦੇਵਾਂਗਾ, ਫਿਰ ਇਹਨਾਂ ਦੋਵਾਂ ਦੀ ਬਲੀ ਦੇਵਾਂਗਾ। ਉਹ ਜਾਣਦਾ ਨਹੀਂ ਕਿ ਦੀਨ ਦੁਨੀ ਦੇ ਪਾਤਸ਼ਾਹ ਜੀ ਮਹਾਰਾਜ ਆਪ ਉਹਨੂੰ ਤਾਰਨ ਵਾਸਤੇ ਆਏ ਆ। ਹੁਣ ਜਦੋਂ ਰਾਜੇ ਨੇ ਚੰਡਾਲ ਨੂੰ ਕਿਹਾ, ਦੇਰ ਕਿਉਂ ਕਰਦਾ, ਇਹਨਾਂ ਨੂੰ ਕਿਉਂ ਗੱਲਾਂ ਤੂੰ ਕਰਨ ਦੇ ਰਿਹਾ, ਇਹਦੀ ਬਲੀ ਦੇ, ਦੇਵੀ ਨੂੰ ਮੈਂ ਖੁਸ਼ ਕਰਨਾ, ਦੇਵੀ ਤੋਂ ਮੈਂ ਵਰ ਲੈਣੇ ਆ। ਤੇ ਰਾਜੇ ਨੇ ਉੱਥੇ ਜਿਹੜਾ ਜਲਾਦ ਉਹ ਚੰਡਾਲ ਰੱਖਿਆ ਸੀ, ਜਿਹੜਾ ਇਨਸਾਨਾਂ ਦੀ ਬਲੀ ਦਿੰਦਾ ਸੀਗਾ, ਉਹਨਾਂ ਦੇ ਸੀਸ ਉੱਪਰ ਤਲਵਾਰ ਚਲਾਉਂਦਾ ਸੀ, ਉਹਨੂੰ ਹੁਕਮ ਕੀਤਾ ਰਾਜੇ ਨੇ ਕਿ ਹੁਣ ਦੇਰ ਨਾ ਕਰ, ਛੇਤੀ ਛੇਤੀ ਇਹ ਜੋ ਪਰਦੇਸੀ ਬੰਦਾ ਹੈ ਇਹਦਾ ਝਟਕਾ ਕਰ, ਫਿਰ ਦੂਜੇ ਦਾ, ਫਿਰ ਤੀਜੇ ਦਾ ਵੀ ਇਸ ਤਰ੍ਹਾਂ ਇਹ ਬਲੀ ਆਪਾਂ ਦੇਣੀ ਆ, ਝਟਕਾ ਦੇ ਇਹਨਾਂ ਨੂੰ, ਇਸ ਤਰ੍ਹਾਂ ਆਖ ਰਿਹਾ ਸੀ। ਸਾਧ ਸੰਗਤ ਜੀ, ਤਾਂ ਇਹ ਬਲੀ ਦੇ ਰਹੇ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਖੜ੍ਹੇ ਦੇਖ ਰਹੇ ਆ, ਅਜਬ ਕੌਤਕ ਵਾਪਰਨ ਵਾਲਾ, ਇਹ ਰਾਜੇ ਨੂੰ ਨਹੀਂ ਪਤਾ। ਚੰਡਾਲ ਨੇ ਤਲਵਾਰ ਚੁੱਕੀ ਆ ਤਾਂ ਦੇਵੀ ਦੀ ਜਿਹੜੀ ਮੂਰਤੀ ਸੀ ਉਹ ਅਸਲ ਰੂਪ ਦੇ ਵਿੱਚ ਆ ਗਈ ਆ ਜੀ ਆਪਣੇ। ਉਹਨੇ ਉਹ ਚੰਡਾਲ ਦੇ ਹੱਥੋਂ ਤਲਵਾਰ ਖੋਹ ਕੇ ਰਾਜੇ ਨੂੰ ਮਾਰੀ, ਤੇ ਜਦੋਂ ਰਾਜੇ ਨੂੰ ਮਾਰੀ ਆ, ਰਾਜੇ ਦਾ ਸਿਰ ਵੱਖਰਾ ਹੋ ਗਿਆ, ਜ਼ਮੀਨ ਤੇ ਡਿੱਗ ਪਿਆ। ਸਾਧ ਸੰਗਤ ਜੀ, ਜਿਵੇਂ ਨਾਰੀਅਲ ਡਿੱਗਦਾ ਹੈ। ਦੇਵੀ ਗੁੱਸੇ 'ਚ ਆ ਕੇ ਹੋਰਾਂ ਲੋਕਾਂ ਤੇ ਜਿੰਨੇ ਉੱਥੇ ਖੜ੍ਹੇ ਸੀ ਤਲਵਾਰ ਚਲਾਉਣ ਲੱਗੀ ਆ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਵੀ ਨੂੰ ਅਜਿਹਾ ਕਰਨ ਤੋਂ ਰੋਕਿਆ ਤੇ ਦੇਵੀ ਦੇ ਹੱਥੋਂ ਤਲਵਾਰ ਲੈ ਲਈ ਆ। ਤੇ ਬਾਬੇ ਨੇ ਕਿਹਾ, ਹੇ ਦੇਵੀ, ਇਹ ਤਾਂ ਰਾਜਾ ਤੇਰਾ ਉਪਾਸ਼ਕ ਸੀ, ਤੇ ਭਾਈ ਬਾਲਾ ਜੀ ਤਾਂ ਸਤ ਕਰਤਾਰ ਦਾ ਉਪਾਸ਼ਕ ਸੀ, ਸੋ ਇਹ ਤੈਨੂੰ ਖੁਸ਼ ਕਰਨ ਵਾਸਤੇ ਰਾਜਾ ਬਲੀ ਦੇ ਰਿਹਾ ਸੀ, ਤੂੰ ਰਾਜੇ ਨੂੰ ਕਿਉਂ ਮਾਰ ਦਿੱਤਾ? ਤਾਂ ਦੇਵੀ ਕਹਿਣ ਲੱਗੀ, ਜਿਹੜੇ ਕਰਤਾਰ ਦੇ ਉਪਾਸ਼ਕ ਹੁੰਦੇ ਆ, ਸਤ ਕਰਤਾਰ ਅਕਾਲ ਪੁਰਖ ਦੇ, ਮੈਂ ਉਹਨਾਂ ਦੀ ਦਾਸੀ ਬਣ ਕੇ ਰਹਿੰਦੀ ਹਾਂ। ਮੈਂ ਉਹਨਾਂ ਦਾ ਕਿਵੇਂ ਵਾਲ ਵਿੰਗਾ ਹੋਣ ਦੇ ਸਕਦੀ ਸੀ ਜੋ ਅਕਾਲ ਪੁਰਖ ਨੂੰ ਮੰਨਦੇ ਆ। ਜਿਤਨੇ ਵੀ ਲੋਕ ਸੀਗੇ ਉੱਥੇ ਸਭ ਬਾਬੇ ਦੇ, ਭਾਈ ਮਰਦਾਨਾ ਜੀ ਦੇ, ਭਾਈ ਬਾਲਾ ਜੀ ਦੇ ਚਰਨਾਂ ਤੇ ਡਿੱਗ ਪਏ ਆ, ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ ਮਹਾਰਾਜ, ਇੱਥੋਂ ਦਾ ਰਾਜਾ ਮਹਾਪਾਪੀ ਸੀ, ਇਹਨੂੰ ਇਹਦੀ ਕਰਮਾਂ ਦੀ ਸਜ਼ਾ ਮਿਲ ਗਈ ਆ, ਤੇ ਦਿੱਤੀ ਵੀ ਉਸ ਦੇਵੀ ਨੇ ਹੈ ਜਿਹਨੂੰ ਇਹ ਮੰਨਦਾ ਸੀ, ਜਿਹਦੀ ਮੰਨਤਾ ਕਰਦਾ ਸੀ। ਉਹ ਦੇਵੀ ਨੇ ਹੀ ਜਾਣਿਆ ਕਿ ਇਹਨੂੰ ਕੁਝ ਵੀ ਨਹੀਂ ਪਤਾ, ਮੈਨੂੰ ਖੁਸ਼ ਕਰਨ ਵਾਸਤੇ ਤਾਂ ਇਹ ਕਿਤਨੇ ਗਲਤ ਕਰਮ ਕਰਦਾ, ਸਾਧੂ ਸੰਤਾਂ ਨੂੰ ਦੁੱਖ ਦਿੰਦਾ। ਫਿਰ ਉੱਥੋਂ ਦੇ ਨਗਰ ਦੇ ਜਿੰਨੇ ਵੀ ਲੋਕ ਸੀ ਦੇਵੀ ਨੂੰ ਮੰਨਣ ਵਾਲੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਏ, ਮਾਫੀ ਮੰਗੀ, ਕਹਿਣ ਲੱਗੇ ਸਾਡੇ ਤੋਂ ਬਹੁਤ ਗਲਤੀਆਂ ਹੋਈਆਂ। ਮਹਾਰਾਜ ਕਹਿੰਦੇ ਦੇਖੋ ਭਾਈ, ਰਾਜਾ ਤਾਂ ਗਲਤ ਸੀ ਤੇ ਪਰਜਾ ਵੀ ਗਲਤ ਹੋ ਗਈ ਪਿੱਛੇ, ਹੁਣ ਚਲੋ ਜੋ ਹੋ ਗਿਆ ਸੋ ਇਹ ਵੀ ਰੱਬ ਦੀ ਰਜ਼ਾ। ਮਹਾਰਾਜ ਨੇ ਆਖਿਆ ਤਿਆਰੀਆਂ ਕਰੋ। ਰਾਜੇ ਦਾ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਰਾਜੇ ਦਾ ਪੁੱਤਰ ਸੀ ਜਿਹੜਾ ਰਾਜਕੁਮਾਰ, ਮਰਿਆਦਾ ਅਨੁਸਾਰ ਬਾਬੇ ਨੇ ਕਿਹਾ ਇਹਦੇ ਬੇਟੇ ਨੂੰ ਤਿਲਕ ਦਿੰਨੇ ਹਾਂ ਅਸੀਂ ਰਾਜਗੱਦੀ ਦਾ। ਰਾਜੇ ਦਾ ਤਾਂ ਸੰਸਕਾਰ ਕਰ ਦਿੱਤਾ, ਉਹਦੇ ਬੇਟੇ ਨੂੰ ਉੱਥੋਂ ਦਾ ਰਾਜ ਦੇ ਦਿੱਤਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਕੋਈ ਇੱਛਾ ਨਹੀਂ ਕਿਸੇ ਦੁਨਿਆਵੀ ਰਾਜ ਨੂੰ ਲੈਣ ਦੀ। ਤੇ ਉਹਦਾ ਨਾਮ ਮਹਾਰਾਜ ਨੇ ਬਦਲ ਕੇ ਧਰਮ ਜਸ ਰੱਖਿਆ। ਕਹਿਣ ਲੱਗੇ ਅੱਜ ਤੋਂ ਬਾਅਦ ਤੇਰਾ ਨਾਮ ਧਰਮ ਜਸ ਹੋ ਗਿਆ, ਜਿਹੜਾ ਧਰਮ ਦਾ ਜਸ ਕਰੇਗਾ। ਉਹਨੂੰ ਤਿੰਨ ਗੱਲਾਂ ਆਖੀਆਂ, ਆਪਣੇ ਸੀਸ ਉੱਪਰ ਜਿਹੜੇ ਕੇਸ ਆ ਕਦੇ ਵੀ ਨਹੀਂ ਕਟਾਉਣੇ, ਤੇ ਜੋ ਇੱਥੇ ਸਾਧੂ ਸੰਤ ਆਵੇਗਾ ਉਹਦੀ ਟਹਿਲ ਕਰਨੀ ਆ। ਤੀਜਾ ਬਚਨ ਕੀਤਾ, ਤੂੰ ਰਾਜਾ ਹੁਣ ਤੂੰ ਸਤਨਾਮ ਦਾ ਮੰਤਰ ਜਪਿਆ ਕਰ, ਇਹ ਬਲੀ ਦੇਣੀ ਜੋ ਤੇਰੇ ਪਿਤਾ ਜੀ ਕਰਦੇ ਰਹੇ ਆ, ਇਹਨਾਂ ਚੀਜ਼ਾਂ ਨੂੰ ਤੈਨੂੰ ਛੱਡਣਾ ਪਵੇਗਾ, ਫਿਰ ਇਹ ਨਗਰੀ ਸੁਖੀ ਵਸੇਗੀ। ਇਸ ਤਰ੍ਹਾਂ ਫਿਰ ਉਹ ਧਰਮ ਜਸ ਰਾਜਕੁਮਾਰ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ, ਬਾਬਾ ਜੀ ਜੋ ਤੁਸੀਂ ਬਚਨ ਕਹੇ ਆ ਮੈਂ ਮੰਨਾਂਗਾ, ਅੱਜ ਤੋਂ ਬਾਅਦ ਮੈਂ ਕੀ, ਇੱਥੋਂ ਦੀ ਜਿਹੜੀ ਪਰਜਾ ਹੈ ਉਹ ਵੀ ਅਕਾਲ ਪੁਰਖ ਦੇ ਮੰਤਰ ਸਤਨਾਮ ਦਾ ਜਾਪ ਕਰਿਆ ਕਰੇਗੀ, ਆਏ ਗਏ ਸਾਧੂ ਸੰਤਾਂ ਦੀ ਅਸੀਂ ਸੇਵਾ ਕਰਾਂਗੇ, ਕਦੇ ਕਿਸੇ ਪਰਦੇਸੀ ਦੀ ਬਲੀ ਨਹੀਂ ਦਿਆਂਗੇ। ਮਹਾਰਾਜ ਸਾਡੇ ਤੋਂ ਬਹੁਤ ਭੁੱਲਾਂ ਹੋ ਗਈਆਂ, ਮੇਰੇ ਪਿਤਾ ਜੀ ਦੀਆਂ ਭੁੱਲਾਂ ਨੂੰ ਬਖਸ਼ ਲੈਣਾ ਮਹਾਰਾਜ, ਉਹਨਾਂ ਨੂੰ ਵੀ ਦਰਗਾਹ ਵਿੱਚ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਦੇਣਾ। ਅਸਾਂ ਦੇਖ ਲਿਆ ਆਪ ਜੀ ਖੁਦ ਖੁਦਾ ਹੋ, ਆਪ ਜੀ ਭਗਵਾਨ ਹੋ। ਇਸ ਤਰ੍ਹਾਂ ਧਰਮ ਜਸ ਰਾਜਕੁਮਾਰ ਬੜਾ ਸਿਆਣਾ ਸੀ।
ਫਿਰ ਬਾਬੇ ਨੇ ਆਖਿਆ, ਭਾਈ ਇੱਥੇ ਧਰਮਸਾਲ ਬਣਾਓ, ਇਹ ਖੰਡ ਦੇ ਵਿੱਚ ਸਵੇਰੇ ਤੇ ਸ਼ਾਮੀ ਸੰਧਿਆ ਦੇ ਸਮੇਂ ਇਕੱਠੇ ਹੋ ਕੇ ਸਾਰੇ ਸਤਨਾਮ ਦਾ ਜਾਪ ਕਰਿਆ ਕਰੋ, ਹਰੀ ਦੀ ਸਿਫਤ ਸਲਾਹ ਕਰਿਆ ਕਰੋ, ਇਵੇਂ ਤੁਹਾਡੀ ਮੁਕਤੀ ਜਿਹੜੀ ਆ ਹੋ ਜਾਵੇਗੀ, ਜੀਵਤ ਮੁਕਤ ਤੁਸੀਂ ਹੋ ਜਾਓਗੇ, ਜਿਉਂਦਿਆਂ ਜੀ ਸੱਚਖੰਡ ਦੇ ਵਾਸੀ ਹੋ ਜਾਓਗੇ। ਧਰਮਜੱਸ ਨੇ ਆਖਿਆ, ਜਿਵੇਂ ਬਾਬਾ ਜੀ ਆਪ ਕਹੋਗੇ, ਜਿਵੇਂ ਆਪ ਜੀ ਦਾ ਹੁਕਮ ਹੋਵੇਗਾ, ਤਿਵੇਂ ਤਿਵੇਂ ਹੀ ਮੈਂ ਕਰਾਂਗਾ। ਦੇਖੋ, ਗੁਰਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੂ ਸੋ ਪਾਵੋ ਰੇ, ਨਾਮ ਰੰਗੇ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ। ਇਹ ਮੇਰਾ ਜਿਹੜਾ ਮਨ ਆ ਹੁਣ ਤ੍ਰਿਸ਼ਨਾ ਵੱਲੋਂ ਰੱਜ ਗਿਆ, ਮੈਂ ਹੋਰ ਕਿਸੇ ਨਹੀਂ ਭਟਕਣਾ ਚਾਹੁੰਦਾ ਕਿਤੇ ਵੀ, ਮੈਂ ਨਾਮ ਦੇ ਵਿੱਚ ਹੀ ਜੁੜਨਾ ਚਾਹੁੰਦਾ। ਜੋ ਮੇਰੇ ਪਿਤਾ ਜੀ ਨੇ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਸਜ਼ਾ ਮੈਨੂੰ ਨਾ ਦੇਣਾ। ਮਹਾਰਾਜ ਕਹਿੰਦੇ, ਭਾਈ ਤਾਂ ਜੋ ਜਿਹੋ ਜਿਹਾ ਬੀਜ ਬੀਜਦਾ ਉਹੀ ਵੱਢਦਾ। ਤਾਂ ਇਵੇਂ ਉਹ ਦੇਵੀ ਨੇ ਵੀ ਤੇ ਉਹ ਰਾਜਕੁਮਾਰ ਨੇ ਵੀ, ਉੱਥੋਂ ਦੇ ਲੋਕਾਂ ਨੇ ਵੀ ਸਤਿਗੁਰੂ ਮਹਾਰਾਜ ਨੂੰ ਮੱਥਾ ਟੇਕਿਆ, ਕਿਉਂਕਿ ਦੇਵੀ ਜਿਹੜੀ ਸੀ ਉਹ ਤਾਂ ਆਪ ਆਖ ਰਹੀ ਸੀ, ਜਿਹੜੇ ਸਤ ਕਰਤਾਰ ਨੂੰ ਮੰਨਦੇ ਆ ਮੈਂ ਉਹਨਾਂ ਦਾ ਕਿਵੇਂ ਕੁਝ ਵਿਗਾੜ ਸਕਦੀ ਹਾਂ। ਤਾਂ ਭਾਈ ਅਸੀਂ ਇਹ ਸਾਖੀ ਦੁਆਰਾ ਇਹ ਸਮਝਿਆ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਪਣੇ ਸੇਵਕ ਦੀ ਲਾਜ ਰੱਖੀ ਭਾਈ ਬਾਲਾ ਜੀ ਦੀ। ਤੇ ਦੇਖੋ ਉਹ ਦੇਵੀ ਜਿਹੜੇ ਭਾਈ ਬਾਲਾ ਜੀ ਰੱਬ ਦਾ ਨਾਂ ਜਪਦੇ ਸੀ, ਉਹਦਾ ਵਾਲ ਵੀ ਵਿੰਗਾ ਨਾ ਕਰ ਸਕੀ, ਸਗੋਂ ਉਹਨੇ ਰਾਜੇ ਨੂੰ ਹੀ ਮਾਰ ਦਿੱਤਾ। ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਸਾਨੂੰ ਕਦੇ ਵੀ ਭੁੱਲ ਕੇ ਇਹਨਾਂ ਚੱਕਰਾਂ ਵਿੱਚ ਨਹੀਂ ਫਸਣਾ ਚਾਹੀਦਾ। ਕਈ ਤਾਂਤਰਿਕ ਵਿੱਦਿਆ ਪੜ੍ਹ ਲੈਂਦੇ ਆ, ਫਿਰ ਲੋਕਾਂ ਨੂੰ ਪਿੱਛੇ ਲਾ ਲੈਂਦੇ ਆ, ਜਿਵੇਂ ਰਾਜਾ ਲੱਗ ਗਿਆ ਸੀ। ਸਗੋਂ ਦੇਵੀ ਨੇ ਵੀ ਰਾਜੇ ਨੂੰ ਉਹਦੇ ਕਰਮਾਂ ਦੀ ਹੀ ਸਜ਼ਾ ਦਿੱਤੀ। ਪਤਾ ਨਹੀਂ ਦੇਵੀ ਦੇ ਸਾਹਮਣੇ ਕਿਤਨੇ ਕੁ ਮਾਸੂਮਾਂ ਦੀ, ਬੱਚਿਆਂ ਦੀ, ਸੰਤਾਂ ਮਹਾਂਪੁਰਖਾਂ ਨੂੰ ਭੇਟ ਕਰ ਦਿੱਤਾ ਸੀ, ਉਹਨੇ ਬਲੀ ਦਿੱਤੀ ਸੀ। ਅੱਜ ਜਦੋਂ ਉਹਦੀ ਵਾਰੀ ਆਈ, ਉਹਨੂੰ ਪਤਾ ਵੀ ਨਹੀਂ ਲੱਗਿਆ ਕਿਵੇਂ ਉਹਦਾ ਸੀਸ ਧੜ ਨਾਲੋਂ ਦੇਵੀ ਨੇ ਅਲੱਗ ਕਰ ਦਿੱਤਾ ਤਲਵਾਰ ਲੈ ਕੇ। ਤਾਂ ਬਹੁਤ ਵੱਡੀ ਇੱਥੇ ਅਜ਼ਮਤ ਪ੍ਰਗਟ ਹੋਈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ, ਭਾਈ ਹੁਣ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਅਕਾਲ ਪੁਰਖ ਦਾ ਹੀ ਸਿਮਰਨ ਕਰਨਾ ਹੈ। ਤੇ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਾਵਨ ਸ਼ਬਦ ਵੀ ਹੈ, ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ, ਪਾਹਣ ਨੀਰ ਪਖਾਲੀਏ ਭਾਈ ਜਲ ਮੈਂ ਬੂਢੇ ਤੇ। ਇਹ ਦੇਵੀਆਂ ਤੇ ਦੇਵਤਿਆਂ ਨੂੰ ਪੂਜਾ ਕਰ ਕਰਕੇ ਭਾਈ ਇਹਨਾਂ ਪਾਸੋਂ ਕੀ ਮੰਗਦਾ, ਉਹ ਤੈਨੂੰ ਮੁਕਤੀ ਨਹੀਂ ਦੇ ਸਕਦੇ। ਇਸ ਕਰਕੇ ਤੂੰ ਕਿਉਂ ਨਾ ਅੱਗੋਂ ਇਹ ਚੀਜ਼ਾਂ ਮੰਗਦਾ ਹੈ? ਹੋਰ ਚੀਜ਼ਾਂ ਤਾਂ ਮਿਲ ਸਕਦੀਆਂ ਨੇ ਪਰ ਮੁਕਤੀ ਨਹੀਂ ਮਿਲ ਸਕਦੀ। ਗੁਰ ਬਿਨ ਅਲਖ ਨਾ ਲਖੀਐ ਭਾਈ ਜਗ ਬੂਢੈ ਪਤ ਖੋਏ। ਇਸ ਕਰਕੇ ਗੁਰੂ ਦੇ ਬਾਝੋਂ, ਪਰਮਾਤਮਾ ਦੇ ਬਾਝੋਂ ਤੈਨੂੰ ਇਹ ਜਿਹੜੀ ਇੱਜ਼ਤ ਆ ਤੇਰੀ ਉਹ ਗਵਾਚ ਜਾਵੇਗੀ। ਇਸ ਕਰਕੇ ਭਾਈ ਤੂੰ ਉਹਦਾ ਨਾਮ ਹੀ ਜਪਿਆ ਕਰ। ਮੇਰੇ ਠਾਕੁਰ ਹਾਥ ਵਡਾਈਆਂ ਭਾਈ ਜੈ ਭਾਵੈ ਤੈ ਦੇ। ਜੀਆਂ ਦੇ ਕੀ ਵਾਸਾ, ਵਡਿਆਈਆਂ ਤਾਂ ਰੱਬ ਦੇ ਹੱਥ 'ਚ ਆ।
ਜਿਹਨੂੰ ਚੰਗਾ ਲੱਗਦਾ, ਜਿਹਦੇ ਕਰਮ ਚੰਗੇ ਹੁੰਦੇ ਆ, ਉਹਨੂੰ ਵਡਿਆਈ ਇਹ ਮਿਲ ਜਾਂਦੀ ਆ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਹੀ ਕਰਨ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਸਤਿਨਾਮ ਦਾ ਮੰਤਰ ਦਾ ਜਾਪ ਉਹਨਾਂ ਨੂੰ ਬਖਸ਼ ਕੇ ਇੱਥੋਂ ਬਾਬਾ ਜੀ ਅੱਗੇ ਗਏ ਆ। ਇੱਥੋਂ ਅਰਥਖੰਡ ਪਹੁੰਚੇ ਮਹਾਰਾਜ ਜੀ। ਇੱਥੋਂ ਦਾ ਵੀ ਰਾਜਾ ਸੀ ਜਿਹੜਾ, ਉਹ ਮਹਾਰਾਜ ਦੇ ਚਰਣੀ ਲੱਗਾ ਸੀ। ਉਹਨੇ ਵੀ ਬੇਨਤੀ ਕੀਤੀ ਸੀ, ਬਾਬਾ ਜੀ ਮਹਾਂਪੁਰਖੋ, ਮੇਰੇ 'ਤੇ ਵੀ ਰਹਿਮਤ ਕਰੋ, ਮੈਨੂੰ ਵੀ ਉਪਦੇਸ਼ ਦਿਓ ਜੀ। ਤਾਂ ਵੱਖ-ਵੱਖ ਖੰਡਾਂ ਦੇ ਵਿੱਚ ਸਤਿਗੁਰੂ ਮਹਾਰਾਜ ਜਾਂਦੇ ਆ। ਉੱਥੋਂ ਦੇ ਕੁਝ ਰਾਜੇ ਜਿਹੜੇ ਭੁੱਲੇ ਹੋਏ ਆ, ਉਹਨਾਂ ਨੂੰ ਮਹਾਰਾਜ ਉਪਦੇਸ਼ ਦਿੰਦੇ ਆ। ਪਹਿਲਾਂ ਹਿਰਨਖੰਡ ਦੇ ਲੋਕ ਉਮਰਾਂ ਵਧਾਉਣ ਵਾਲੇ ਗੋਰਖਨਾਥ ਦੇ ਚੇਲੇ, ਉਹਨਾਂ ਨੂੰ ਸਿੱਖਿਆ ਦਿੱਤੀ। ਫਿਰ ਕੇਤਮਾਲ ਖੰਡ ਤੇ ਸਾਧ ਸੰਗਤ ਜੀ ਉਹਦੇ ਵਿੱਚ ਜਾ ਕੇ ਮਹਾਰਾਜ ਨੇ ਭਾਈ ਬਾਲਾ ਜੀ ਨੂੰ ਬਚਾਇਆ ਤੇ ਉੱਥੋਂ ਦਾ ਰਾਜਕੁਮਾਰ ਉਹਨੂੰ ਉਪਦੇਸ਼ ਦਿੱਤਾ। ਤੇ ਰਾਜੇ ਨੂੰ ਤਾਂ ਉਹ ਸਾਰੀ ਸਜ਼ਾ ਮਿਲ ਹੀ ਗਈ, ਉਹਦੇ ਕੀਤੇ ਦਾ ਫਲ ਉਹਨੇ ਪਾ ਲਿਆ। ਇਹ ਤਾਂ ਭਾਈ ਹੈ ਹੀ ਐਸਾ। ਸਤਿਗੁਰੂ ਮਹਾਰਾਜ ਕਹਿੰਦੇ ਆ ਭਾਈ ਕਲਯੁਗ ਤਾਂ ਹੈ ਹੀ ਐਸਾ। ਸਤਯੁਗ ਤ੍ਰੇਤਾ ਦੁਆਪਰ ਭਣੀਐ, ਕਲਯੁਗ ਉਤਮੋ ਜੁਗਾ ਮਾਹੇ। ਤਾਂ ਇਹ ਜਿਹੜਾ ਕਲਯੁਗ ਆ, ਸਤਯੁਗ ਸੀ, ਤ੍ਰੇਤਾ ਸੀ, ਦੁਆਪਰ ਯੁੱਗ ਚੰਗੇ ਆਖੇ ਜਾਂਦੇ ਆ, ਪਰ ਕਲਯੁਗ ਸਭ ਤੋਂ ਸ੍ਰੇਸ਼ਟ ਆ। ਕਿਉਂ? ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਇਹ ਸਮੇਂ ਅੰਦਰ ਬੰਦਾ ਜਿਸ ਹੱਥ ਨਾਲ ਕੁਝ ਕਰਦਾ, ਉਸ ਨੂੰ ਹੀ ਉਸ ਹੱਥ ਨਾਲ ਪਾ ਲੈਂਦਾ। ਇਹ ਕਲਯੁਗ ਤਾਂ ਐਸਾ ਹੈ, ਜਿਹੜਾ ਹੱਥ ਕੋਈ ਕਰਮ ਕਰਦਾ ਉਹੀ ਹੱਥ ਉਹਦਾ ਫਲ ਭੁਗਤਦਾ। ਕੋਈ ਬੰਦਾ ਕਿਸੇ ਹੋਰ ਬੰਦੇ ਦੀ ਥਾਂ, ਮਨੁੱਖ ਦੀ ਥਾਂ ਵਿਕਾਰਾਂ ਦੇ ਕਾਰਨ ਫੜਿਆ ਨਹੀਂ ਜਾਂਦਾ। ਇਹ ਕਲਯੁਗ ਐਸਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਗੁਰਬਾਣੀ ਵਿੱਚ ਕਹਿ ਰਹੇ ਆ। ਤਾਂ ਕਲਯੁਗ ਉਧਾਰਿਆ ਗੁਰਦੇਵ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਲਯੁਗ ਤੋਂ ਬਚਾ ਲੈਂਦੀ ਆ। ਦੇਖੋ, ਇਹਨੂੰ ਸਾਰੇ ਯੁੱਗਾਂ ਨਾਲੋਂ ਭੈੜਾ ਸਮਝਿਆ ਜਾਂਦਾ। ਤਾਂ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਦੱਸੇ ਸਿਧਾਂਤਾਂ 'ਤੇ ਚੱਲਣਾ ਚਾਹੀਦਾ। ਜਿਵੇਂ ਧਰਮ ਜਸ ਰਾਜ ਕੁਮਾਰ ਨੇ ਬਚਨ ਮੰਨੇ, ਮਹਾਰਾਜ ਦੇ ਸੁਖੀ ਹੋ ਗਿਆ, ਇਵੇਂ ਅਸੀਂ ਵੀ ਭਾਈ ਸਤਿਨਾਮ ਵਾਹਿਗੁਰੂ ਦਾ ਮੰਤਰ ਦਾ ਅਭਿਆਸ ਕਰੀਏ, ਕੇਸਾਂ ਦਾ ਸਤਿਕਾਰ ਕਰੀਏ, ਆਏ ਗਏ ਸਾਧੂ ਸੰਤਾਂ ਦੀ ਟਹਿਲ ਕਰੀਏ, ਸਮੇਂ ਚੋਂ ਸਮਾਂ ਕੱਢ ਕੇ ਅਕਾਲ ਪੁਰਖ ਦਾ ਨਾਮ ਲਵਾਂਗੇ, ਸੱਚੀ ਸੁੱਚੀ ਕਿਰਤ ਕਰਾਂਗੇ, ਸਾਡੇ 'ਤੇ ਵੀ ਅਪਾਰ ਬਖਸ਼ਿਸ਼ ਹੋ ਜਾਵੇਗੀ। ਇਹ ਸਿੱਖਿਆ ਸਾਨੂੰ ਸਾਖੀਆਂ ਚੋਂ ਮਿਲਦੀ ਆ। ਕੇਵਲ ਸੁਣੀਏ ਹੀ ਨਾ, ਇਹਨਾਂ ਸਿਧਾਂਤਾਂ ਨੂੰ ਧਾਰਨ ਵੀ ਕਰੀਏ। ਗੁਰੂ ਮਹਾਰਾਜ ਜੀ ਦੀ ਸ਼ਾਨ ਬੜੀ ਉੱਚੀ ਹੈ, ਜਿਨ੍ਹਾਂ ਨੇ ਭਾਈ ਬਾਲਾ ਜੀ ਨੂੰ ਬਚਾਇਆ। ਇਉਂ ਸਤਿਗੁਰੂ ਮਹਾਰਾਜ ਆਪਣੇ ਸੇਵਕਾਂ ਦੀ ਲਾਜ ਜੁਗਾਂ ਜੁਗਾਂ ਤੋਂ ਰੱਖਦੇ ਆਏ ਆ, ਰੱਖਦੇ ਰਹਿਣਗੇ। ਇਹੀ ਹੈ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਸਾਧ ਸੰਗਤ ਜੀ, ਚਾਹੇ ਭਗਤ ਪ੍ਰਹਿਲਾਦ ਦੀ ਆਪਾਂ ਗੱਲ ਕਰੀਏ, ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਣਾਕਸ਼ ਮਾਰ ਪਚਾਇਆ। ਤੇ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਵਾਹਿਗੁਰੂ, ਤੂੰ ਸਦਾ ਹੀ ਆਪਦੇ ਭਗਤਾਂ ਦੀ ਇੱਜ਼ਤ ਰੱਖੀ ਆ ਜਦੋਂ ਤੋਂ ਸੰਸਾਰ ਬਣਿਆ। ਪ੍ਰਹਿਲਾਦ ਵਰਗੇ ਅਨੇਕਾਂ ਭਗਤਾਂ ਦੀ ਇੱਜ਼ਤ ਰੱਖੀ ਆ, ਹਰਣਾਕਸ਼ ਵਰਗੇ ਪਾਪੀਆਂ ਨੂੰ ਮਾਰਿਆ ਹੈ। ਇਹ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਇਹ ਗੁਰਮੁਖਾਂ ਨੂੰ ਪ੍ਰਤੀਤ ਹੁੰਦੀ ਆ, ਯਕੀਨ ਵੀ ਹੁੰਦਾ, ਉਹ ਗੁਰੂ ਦੇ ਸਨਮੁਖ ਰਹਿੰਦੇ ਆ, ਨਿਸ਼ਚਾ ਹੁੰਦਾ। ਪਰ ਜਿਹੜੇ ਮਨ ਦੇ ਪਿੱਛੇ ਲੱਗਦੇ ਆ, ਉਹ ਭਟਕਣਾ 'ਚ ਪਏ ਰਹਿੰਦੇ ਆ, ਕੁਰਾਹੇ ਪਏ ਰਹਿੰਦੇ ਆ। ਮਨ ਪਿੱਛੇ ਨਹੀਂ ਲੱਗਣਾ ਜੀ, ਆਪਾਂ ਆਪਣੇ ਗੁਰੂ ਦੇ ਪਿੱਛੇ ਲੱਗਣਾ ਹੈ। ਗੁਰਮਤਿ ਦੇ ਧਾਰਨੀ ਬਣੀਏ, ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।